ਅੱਜ ਸਾਡੇ ਇੰਟਕ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਜੀ ਵੱਲੋਂ ਔਰ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇੰਟਕ ਦੇ ਬਾਬਾ ਜੀ, ਉਹਨਾਂ ਵੱਲੋਂ ਅੱਜ ਮਜ਼ਦੂਰ ਦਿਵਸ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ, ਉੱਥੇ ਵਿਚਾਰ ਗੋਸ਼ਟੀ ਹੋਈ ਹੈ। ਸਵੇਰ ਦਾ 4 ਘੰਟੇ ਦਾ ਪ੍ਰੋਗਰਾਮ ਇਹਨਾਂ ਦਾ ਚੱਲ ਰਿਹਾ ਸੀ, ਜਿੱਥੇ ਦੇਸ਼ ਔਰ ਵਿਦੇਸ਼ਾਂ ਦੀਆਂ ਨੀਤੀਆਂ ਜਿਹੜੀਆਂ ਮਜ਼ਦੂਰਾਂ ਦੇ ਨਾਲ ਚੱਲ ਰਹੀਆਂ ਨੇ ਜਾਂ ਪੰਜਾਬ ਦੇ ਵਿੱਚ ਹੋ ਰਿਹਾ ਹੈ, ਉਹਦੇ ਤੇ ਚਰਚਾ ਕੀਤੀ ਹੈ ਇਹਨਾਂ ਨੇ। ਸੋ ਅੱਜ ਜਿੱਥੇ ਆਪਾਂ ਮਜ਼ਦੂਰ ਦਿਵਸ ਤੇ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਦੀ ਨਾਲ ਸਰਕਾਰਾਂ ਦੀ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਤੇ ਚਰਚਾ ਵੀ ਹੁੰਦੀ ਹੈ। ਸੋ ਸਾਡਾ ਇਹ ਵਿੰਗ ਹੈ ਕਾਂਗਰਸ ਪਾਰਟੀ ਦਾ ਬਹੁਤ ਵੱਡਾ, ਜਿਹੜਾ ਹਮੇਸ਼ਾ ਹੀ ਇਹਨਾਂ ਦੇ ਹੱਕਾਂ ਦੀ ਗੱਲ ਕਰਦਾ ਹੈ ਔਰ ਇਹਨਾਂ ਦੀ ਸੇਧ ਲੈ ਕੇ ਜਿਹੜੀ ਕਾਂਗਰਸ ਪਾਰਟੀ ਹੈ ਆਪਣਾ ਚੋਣ ਮੈਨੀਫੈਸਟੋ, ਚਾਹੇ ਕਿ ਸਟੇਟ ਦਾ ਹੋਵੇ ਜਾਂ ਸਾਡਾ ਰਾਸ਼ਟਰੀ ਹੋਵੇ ਚੋਣ ਮੈਨੀਫੈਸਟੋ, ਉਹਦੇ ਤੇ ਕੰਮ ਕਰਦੀ। ਸੋ ਇਸ ਐਤਕੀ ਵੀ ਇਹਨਾਂ ਤੋਂ ਸਲਾਹ ਲੈ ਕੇ ਜਿਹੜਾ ਠੇਕੇਦਾਰੀ ਪ੍ਰਥਾ ਹੈ ਉਹਨੂੰ ਖਤਮ ਕਰਨ ਦਾ ਚੋਣ ਮੈਨੀਫੈਸਟੋ ਦੇ ਵਿੱਚ ਪਾਰਟੀ ਵੱਲੋਂ ਨਿਰਣਾ ਲਿਆ ਗਿਆ ਕਿ ਸਰਕਾਰ ਬਣਦਿਆਂ ਹੀ ਇਹ ਚੀਜ਼ ਜਿਹੜੀ ਹੈ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੀਤੀ ਜਾਏਗੀ। ਸੋ ਅੱਜ ਉਸ ਪ੍ਰੋਗਰਾਮ ਤੇ ਅਸੀਂ ਸਾਰੇ ਹਾਜ਼ਰ ਹੋਏ ਹਾਂ। ਮੇਰੇ ਨਾਲ ਸਾਡੇ ਪਹਿਲਾਂ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ, ਡਾਕਟਰ ਰਾਜਕੁਮਾਰ ਵੇਰਕਾ ਜੀ ਜਿਹੜੇ ਸਾਬਕਾ ਵਜ਼ੀਰ ਨੇ ਔਰ ਸੁਨੀਲ ਦੱਤੀ ਜੀ ਜਿਹੜੇ ਸਾਬਕਾ ਐਮਐਲਏ ਨੇ, ਸਾਰੇ ਅਸੀਂ ਅੱਜ ਔਰ ਸੀਨੀਅਰ ਲੀਡਰਸ਼ਿਪ ਸਾਡੀ ਇੱਥੇ ਹਾਜ਼ਰ ਹੋਈ ਹੈ। ਮਜ਼ਦੂਰ ਦਾ ਦੇਖੋ ਨਿੱਤ ਮਰਾ ਜ਼ਿੰਦਗੀ ਦੇ ਵਿੱਚ ਅਸੀਂ ਮਜ਼ਦੂਰੀ ਹੀ ਕਰਦੇ ਹਾਂ। ਸਾਡਾ ਮੈਕਸੀਮਮ ਯੋਗਦਾਨ ਇਹਨਾਂ ਦੇ ਵਿੱਚ ਹੈ, ਚਾਹੇ ਫੈਕਟਰੀ ਦੇ ਵਿੱਚ ਹੋਵੇ ਚਾਹੇ ਖੇਤਾਂ ਦੇ ਵਿੱਚ ਹੋਵੇ। ਸੋ ਬਹੁਤ ਵੱਡਾ ਯੋਗਦਾਨ ਹੈ। ਮੈਂ ਕਹਿੰਦਾ ਕਿ ਜੇ ਅਸੀਂ ਸ਼ੁਰੂਆਤ ਵੀ ਕਰਦੇ ਕਿਸੇ ਚੀਜ਼ ਦੀ, ਉਹ ਮਜ਼ਦੂਰ ਤੋਂ ਹੀ ਹੁੰਦੀ ਹੈ ਔਰ ਕਿਰਤ ਤੋਂ ਹੁੰਦੀ ਹੈ, ਔਰ ਕਿਰਤ ਦੇ ਯੋਗਦਾਨ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾਂਦਾ, ਨਾ ਕਿਰਤੀਆਂ ਨੂੰ ਅੱਖੋਂ ਪਰੋਖੇ ਕੀਤਾ ਜਾ ਸਕਦਾ। ਬਿਲਕੁਲ ਜਿੱਥੇ ਜਿੱਥੇ ਵੀ ਮੁਸ਼ਕਲਾਤ ਨੇ ਉਹਨਾਂ ਨੂੰ ਹੱਲ ਕਰਨ ਦੇ ਅਸੀਂ ਪੰਚਾਇਤ ਲੈਵਲ ਤੇ, ਕੌਂਸਲਰ ਲੈਵਲ ਤੇ, ਐਮਐਲਏ ਲੈਵਲ ਤੇ ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ, ਕਰਦੇ ਵੀ ਰਹਿੰਦੇ ਹਾਂ ਔਰ ਕਾਫੀ ਹੱਦ ਤੱਕ ਜਿਹੜਾ ਵਿਕਾਸ ਹੈ ਇਹਨਾਂ ਨੂੰ ਧਿਆਨ 'ਚ ਰੱਖ ਕੇ ਕੀਤਾ ਜਾਂਦਾ। ਹੁਣ ਤੁਸੀਂ ਅੰਮ੍ਰਿਤਸਰ ਦੇ ਵਿੱਚ ਜਿੰਨੇ ਸੀਵਰੇਜ ਨੂੰ ਕੰਪਲੀਟ ਕਰਾਇਆ ਤਾਂ ਜ਼ਿਆਦਾਤਰ ਉਹ ਆਬਾਦੀਆਂ ਨੇ ਜਿਨ੍ਹਾਂ ਦੇ ਵਿੱਚ ਸੀਵਰੇਜ ਨਹੀਂ ਸੀ ਹੈਗਾ, ਉਹਨਾਂ ਨੂੰ ਨਾਲ ਜੋੜ ਕੇ ਕੰਪਲੀਟ ਕੀਤਾ ਗਿਆ। ਸੜਕਾਂ ਦਾ ਪ੍ਰਬੰਧ ਕੀਤਾ ਗਿਆ, ਉਹਨਾਂ ਦਾ ਧਿਆਨ ਰੱਖ ਕੇ ਕੀਤਾ ਗਿਆ। ਜਿਹੜੀਆਂ ਪਾਲਿਸੀਜ਼ ਨੇ ਉਹ ਵੀ ਉਹਨਾਂ ਦਾ ਧਿਆਨ 'ਚ ਰੱਖ ਕੇ ਜਿਵੇਂ ਕੀਤੀਆਂ ਗਈਆਂ ਨੇ। ਜਿੰਨੀਆਂ ਮਨਰੇਗਾ ਆ ਡਾਕਟਰ ਮਨਮੋਹਨ ਸਿੰਘ ਜੀ ਦੁਆਰਾ, ਇਹ ਵੀ ਉਹਨਾਂ ਵਰਗਾਂ ਨੂੰ ਧਿਆਨ 'ਚ ਰੱਖ ਕੇ ਬਣਾਈ ਗਈ ਆ। ਮਿਨੀਮਮ ਵੇਜਸ ਜਿਹੜੇ ਡਾਕਟਰ ਮਨਮੋਹਨ ਸਿੰਘ ਜੀ ਲੈ ਕੇ ਆਏ ਨੇ, ਇਹ ਵੀ ਉਹਨਾਂ ਨੂੰ ਧਿਆਨ 'ਚ ਰੱਖ ਕੇ ਕੀਤੇ ਗਏ ਨੇ। ਸੋ ਸਟੇਟ ਤੋਂ ਲੈ ਕੇ ਡਿਸਟ੍ਰਿਕਟ ਤੋਂ ਲੈ ਕੇ ਅਸੀਂ ਨੈਸ਼ਨਲ ਲੈਵਲ ਤੱਕ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ।
ਅੱਜ ਦਲਵੀਰ ਗੋਲਡੀ ਜੀ ਪਾਰਟੀ ਛੱਡ ਗਏ ਜੇ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਜੀ ਮੈਂ ਤੇ ਬਹੁਤ ਦੁਖੀ ਹੋਇਆ ਕਾਂਗਰਸ ਪਾਰਟੀ ਤੋਂ।
ਦੇਖੋ, ਕਈ ਵਾਰ ਮਨਸ਼ਾ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ। ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਦਲਵੀਰ ਗੋਲਡੀ ਜੀ ਨੇ ਜਿਹੜੀ ਟਿਕਟ ਅਪਲਾਈ ਕੀਤੀ ਸੀ, ਕੋਈ ਸ਼ੱਕ ਨਹੀਂ ਉਹ ਵੀ ਇੱਕ ਉਹਨਾਂ ਦਾ ਇੱਕ ਪ੍ਰਕਿਰਿਆ ਹੁੰਦੀ ਕਾਂਗਰਸ ਪਾਰਟੀ ਦੀ, ਔਰ ਜੋ ਵੀ ਉਹਨਾਂ ਨੂੰ ਐਮਐਲਏ ਬਣੇ ਨੇ ਜਾਂ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਉਹਨਾਂ ਨੂੰ ਐਮਐਲਏ ਬਤੌਰ ਐਮਪੀ ਟਿਕਟ ਦਿੱਤੀ ਸੀ, ਉਹ ਕਾਂਗਰਸ ਪਾਰਟੀ ਨੇ ਦਿੱਤੀ ਸੀ। ਜਦੋਂ ਇਸ ਵੇਲੇ ਇੱਕ ਪ੍ਰਦੇਸ਼ ਦੇ ਵਿੱਚ ਇਹ ਚਰਚਾ ਹੋਵੇ ਕਿ ਜਿਹੜੀ ਇਸ ਵੇਲੇ ਮੌਜੂਦਾ ਸਰਕਾਰ ਹੈ, ਉਹਦੇ ਨਾਲ ਲੋਹਾ ਲੈਣ ਵਾਲਾ ਇੱਕ ਸਾਡਾ ਜਿਹੜਾ ਜਰਨੈਲ ਹੈ ਸੁਖਪਾਲ ਖਹਿਰਾ, ਕਿ ਉਹਨੂੰ ਭਲਾ ਪਾਰਟੀ ਮੁੱਖ ਮੰਤਰੀ ਦੇ ਹਲਕੇ 'ਚ ਉਤਾਰਦੀ ਹੈ ਕਿ ਨਹੀਂ ਉਤਾਰਦੀ। ਇਹ ਚਰਚਾ ਸਮੁੱਚੇ ਮੀਡੀਆ ਤੇ ਸੀ, ਸਮੁੱਚੇ ਬੁੱਧੀਜੀਵੀਆਂ ਤੇ ਸੀ, ਸਮੁੱਚੇ ਪੰਜਾਬ ਦੀ ਚਿੰਤਾ ਕਰਨ ਵਾਲੇ ਲੋਕਾਂ ਦੇ ਮਨ 'ਚ ਸੀ। ਸੋ ਪਾਰਟੀ ਨੇ ਉਸ ਨਬਜ ਨੂੰ ਟਟੋਲਦੇ ਹੋਇਆਂ ਉਹਨਾਂ ਨੂੰ ਉੱਥੇ ਭੇਜਿਆ। ਸੋ ਮੇਰਾ ਮੰਨਣਾ ਸੀ ਕਿ ਗੋਲਡੀ ਜੀ ਨੂੰ ਧਿਆਨ 'ਚ ਰੱਖਦੇ ਹੋਏ ਕਿ ਕਾਂਗਰਸ ਪਾਰਟੀ ਨੇ ਮੌਕਾ ਦਿੱਤਾ ਕਿ ਉਹਨਾਂ ਨੇ ਐਮਐਲਏ ਬਣੇ, ਉਹਦੀ ਲੜਾਈ ਲੜੀ ਔਰ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਪਾਰਟੀ ਸਭ ਤੋਂ ਉੱਪਰ ਹੁੰਦੀ ਹੈ, ਆਦਮੀ ਜਿਹੜਾ ਆ ਉਹ ਨੀਵਾਂ ਹੁੰਦਾ ਹੈ।
ਓਮ ਪ੍ਰਕਾਸ਼ ਸੋਨੀ ਜੀ ਅੱਜ ਤੁਹਾਨੂੰ ਜੁਆਇਨ ਕੀਤੇ ਨੇ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਸੀ ਗੱਲਬਾਤ ਕਿ ਸ਼ਾਇਦ ਉਹ ਨਾਰਾਜ਼ ਨੇ, ਤੇ ਕੀ ਕਹਿਣਾ ਚਾਹੋਗੇ?
ਕਦੀ ਵੀ ਨਾਰਾਜ਼ ਨਹੀਂ ਹੋ ਸਕਦੇ। ਕਦੀ ਜਿਨ੍ਹਾਂ ਨੇ ਆਪ ਰਾਜਨੀਤੀ 'ਚ ਲੈ ਕੇ ਆਏ, ਉਹਨਾਂ ਨੂੰ ਨਾਰਾਜ਼ ਹੋ ਸਕਦੇ ਆ? ਕਦੀ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਦੇਖੋ, ਕਈ ਵਾਰ ਸੀਨੀਅਰ ਲੀਡਰ ਹੁੰਦੇ, ਛੋਟੀਆਂ ਮਤਲਬ ਜਿਹੜੇ ਪ੍ਰੋਗਰਾਮ ਹੁੰਦੇ ਉਹ ਅਸੀਂ ਸਾਰੇ ਅਟੈਂਡ ਕਰ ਲੈਂਦੇ ਹਾਂ ਔਰ ਉਹ ਕਈ ਵਾਰ ਬਾਹਰ ਵੀ ਨੇ, ਕੋਈ ਸਿਹਤ ਵੀ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਮਤਲਬ ਸਾਜ਼ਗ ਨਹੀਂ ਗੀ। ਇਸ ਕਰਕੇ ਉਹ ਹਮੇਸ਼ਾ ਹੀ ਤੁਸੀਂ ਦੇਖੋ, ਡੇ 1 ਤੋਂ ਜਿੱਦਣ ਮੈਂ ਆਇਆ ਉਦੋਂ ਵੀ ਸੋਨੀ ਸਾਹਿਬ ਉਹਨਾਂ ਦੇ ਪਰਿਵਾਰ ਸਾਰਾ ਰਿਸੀਵ ਕਰਨ ਸੀ। ਉਸ ਤੋਂ ਬਾਅਦ ਵੀ ਅਸੀਂ ਜਿੱਥੇ ਜਿੱਥੇ ਵੀ ਗਏ ਆ ਉਹ ਨਾਲ ਗਏ ਨੇ। ਸੋ ਇਹੋ ਜਿਹੀ ਕੋਈ ਗੱਲ ਨਹੀਂ। ਕਾਂਗਰਸ ਪਾਰਟੀ ਦੀ ਦੇਖੋ ਵੱਡੀ ਜ਼ਿੰਮੇਵਾਰੀ ਆ ਇਸ ਵੇਲੇ ਤਾਨਾਸ਼ਾਹ ਨਾਲ ਲੜਾਈ ਲੜਨ ਦੀ। ਦੇਸ਼ ਤੋਂ ਪਹਿਲਾਂ ਵੀ ਜਦੋਂ ਆਜ਼ਾਦ ਕਰਾਇਆ ਸੀ ਦੇਸ਼, ਉਹ ਵੀ ਇਹਨਾਂ ਇੱਕ ਤਾਕਤਾਂ ਸੀ ਜਿਨ੍ਹਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਅਸੀਂ ਸੰਵਿਧਾਨ ਆਜ਼ਾਦ ਕਰਾਉਣਾ ਹੈ ਉਹਨਾਂ ਤਾਕਤਾਂ ਤੋਂ ਜਿਨ੍ਹਾਂ ਨੇ ਸੰਵਿਧਾਨ ਦੇ ਅਧਿਕਾਰਾਂ ਨੂੰ ਜਕੜ ਲਿਆ ਆ। ਉਹਨਾਂ ਨੇ ਬਹੁਤ ਸਰਕਾਰਾਂ ਜਿਹੜੀਆਂ ਨੇ ਸਾਡੀਆਂ ਤੋੜਤੀਆਂ ਨੇ, ਜਿਹੜੀਆਂ ਲੋਕਤੰਤਰ ਤਰੀਕੇ ਦੇ ਨਾਲ ਚੁਣੀਆਂ ਸੀ। ਬਹੁਤ ਉਹਨਾਂ ਨੇ ਜਿਹੜੇ ਜਿਹੜੇ ਕਨਸਟੀਟਿਊਸ਼ਨ ਸਾਡੇ ਰਾਈਟ ਸੀ ਉਹ ਦਬਾ ਕੇ ਰੱਖ ਦਿੱਤੇ ਆ। ਉਹਨਾਂ ਨੇ ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨ ਪਾਲਿਕਾ ਨੂੰ ਬੁਰੀ ਤਰ੍ਹਾਂ ਦਬਾਇਆ ਹੈ। ਸੋ ਉਹਨਾਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਆ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਉਹ ਥਾਟ ਦੇ ਨਾਲ ਜੁੜਿਆ ਹੋਇਆ, ਉਹ ਵਿਚਾਰਧਾਰਾ ਨਾਲ ਜੁੜਿਆ ਹੋਇਆ। ਕਾਂਗਰਸ ਪਾਰਟੀ ਦੀ ਲੜਾਈ ਜਿਹੜੀ ਆ ਤੁਹਾਨੂੰ ਗਲੀ ਤੋਂ ਲੈ ਕੇ ਉੱਪਰਲੇ ਸਫਾਂ ਤੱਕ ਲੜਦਾ ਦਿਖੇਗਾ।
ਪਰ ਤੁਹਾਡੇ ਨਾਲ ਦੁਬਈ ਨਾਲ ਵਪਾਰ ਕਰਨ ਦੀ ਲੋੜ ਹੈ, ਕਿਹਦੀ ਆਈਡੀਓਲੋਜੀ ਨੂੰ ਸਮਝੀਏ?
ਦੇਖੋ, ਜਿਹੜੇ ਜਿਹੜੇ ਅਡਾਨੀ ਅੰਬਾਨੀ ਦੇ ਦੋਸਤ ਹੋਣ, ਉਹਨਾਂ ਦੀਆਂ ਅਸੀਂ ਗੱਲਾਂ ਤੇ ਯਕੀਨ ਨਹੀਂ ਕਰਦੇ।
ਚਲਿਏ।
ਜਿਨ੍ਹਾਂ ਨੇ ਅਡਾਨੀ ਅੰਬਾਨੀ ਨੂੰ ਦੇਸ਼ ਗਹਿਣੇ ਰੱਖਣਾ, ਉਹਨਾਂ ਤੇ ਕੋਈ ਯਕੀਨ ਨਹੀਂ ਸਾਡਾ।
ਆ ਇਹਦਾ ਔਰ ਉਹਨਾਂ ਨੂੰ ਨਿਯੁਕਤੀ ਪੱਤਰ ਜਿਹੜਾ ਵਾ ਉਹ ਦੇ ਕੇ ਤੇ ਉਹਦਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਜਿਹੜੇ ਆ ਉਹ ਇਜਾਜ਼ਤ ਦੇਣ।
ਜੇ ਅਸੀਂ ਦੇਸ਼ ਦੇ ਵੱਲ ਵੇਖੀਏ, ਦੇਸ਼ ਦੀ ਤਰੱਕੀ ਦੇ ਪਿੱਛੇ ਇਸ ਲੇਬਰ ਦਾ ਬੜਾ ਵੱਡਾ ਯੋਗਦਾਨ ਹੈ। ਆਪਣੇ ਖੂਨ ਪਸੀਨੇ ਦੀ ਕਮਾਈ ਕਰਦੇ ਨੇ, ਸਾਡੀ ਇੰਡਸਟਰੀ ਚਲਾਉਂਦੇ ਨੇ, ਸਾਡੇ ਕਾਰੋਬਾਰ ਨੂੰ ਚਲਾਉਂਦੇ ਨੇ।
ਨਰਿੰਦਰ ਸ਼ਰਮਾ ਜੀ ਨੂੰ ਬੇਨਤੀ ਕਰੂੰਗਾ ਕਿ ਸਟੇਜ ਤੇ ਆ ਜਾਓ ਔਰ ਨਾਲ ਸਰਦਾਰ ਬਲਬੀਰ ਸਿੰਘ ਜੀ, ਦੀਪਕ ਮਹਿਤਾ ਜੀ, ਬਿੱਟੂ ਵੇਰਕਾ ਜੀ, ਆਪਣਾ ਸ਼ੋਕ ਕਪੂਰ ਜੀ ਦਾ ਔਰ ਇਹ ਉਹਨਾਂ ਨੂੰ ਆਪਣਾ ਇੱਕ ਦਾ ਨਾਮ ਖਹਿਰਾ ਜੀ ਦਾ ਆਪਣੀ ਇੱਕ ਹਾਲ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਨਿਯੁਕਤੀ ਪੱਤਰ ਜਿਹੜਾ ਵਾ ਉਹ ਨਰਿੰਦਰ ਸ਼ਰਮਾ ਨੂੰ ਦੇਣ ਤੇ ਉਹਦੇ ਨਾਲ ਵੀ ਫੰਕਸ਼ਨ ਹੁੰਦਾ ਔਰ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ, ਸੋ ਮੈਂ ਮੁਬਾਰਕਬਾਦ ਦਿੰਦਾ।
ਸੋ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲੀਏ। ਸੋ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਨੇ, ਉਹਦੀ ਆਵਾਜ਼ ਚਾਹੇ ਪੰਜਾਬ ਦੀ ਅਸੈਂਬਲੀ ਹੈ, ਚਾਹੇ ਹਿੰਦੁਸਤਾਨ ਦੀ ਪਾਰਲੀਮੈਂਟ ਹੈ, ਸੋ ਇਹਨਾਂ ਦੀ ਰਾਖੀ ਲਈ ਅਸੀਂ ਇਹ ਆਵਾਜ਼ ਉਠਾਈਏ। ਸੋ ਅਸੀਂ ਹਰ ਸਾਲ ਹੀ ਇੱਥੇ ਇਹ ਸੋਨੀ ਸਾਹਿਬ, ਸਾਰੀ ਨਾਲ ਹੈ ਜੀ, ਸਹਿਯੋਗ ਦੇ ਰਹੀ ਹੈ, ਕਿਉਂਕਿ ਕਹਿ ਦਿੰਦੇ ਕਿ ਇਕਜੁੱਟ ਨਹੀਂ ਹੋ ਰਹੀ ਕੋਈ ਵੀ।
ਸੋਨੀ ਸਾਹਿਬ, ਤੁਸੀਂ ਸ਼ਹਿਰ ਦਾ ਚਿਹਰਾ ਹੋ।
ਨਹੀਂ, ਸਾਰੀ ਕਾਂਗਰਸ ਇਕਜੁੱਟ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਸਾਰੇ ਇਕੱਠੇ ਨੇ ਕਾਂਗਰਸ ਪਾਰਟੀ ਦੇ ਝੰਡੇ ਨਾਲ। ਸੋ ਸਾਰੇ ਰਲ ਕੇ ਇਲੈਕਸ਼ਨ ਲੜਨਗੇ।
ਸੋਨੀ ਸਾਹਿਬ, ਕਿੰਨੇ
ਹਲਕੇ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ ਜੀ?
ਗੱਲ ਹੈ ਜੀ, ਉਹ ਹੁਣ ਸਾਡੇ ਜਿਹੜੀ ਪੰਜਾਬ ਦੇ ਲੀਡਰ ਨੇ, ਚਾਹੇ ਸਾਡੇ ਪ੍ਰਧਾਨ ਜੀ ਨੇ, ਸੀਐਲਪੀ ਦੇ ਲੀਡਰ ਨੇ, ਸੋ ਉਹ ਵੇਖ ਰਹੇ ਨੇ। ਕੱਲ੍ਹ ਤੱਕ ਤੇ ਉਹ ਠੀਕ ਸਨ, ਅੱਜ ਪੜ੍ਹਿਆ ਕਿ ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਗਏ ਨੇ। ਸੋ ਮੈਂ ਸਮਝਦਾ ਉਹਨਾਂ ਦੀ ਆਪਣੀ ਸੋਚ ਹੋਏਗੀ ਉਹਨਾਂ ਨੇ ਕੀ ਕਰਨਾ। ਸੋ ਪਾਰਟੀ ਵੱਲੋਂ ਕੋਈ ਕਸਰ ਨਹੀਂ ਰਹੀ, ਉਹਨਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਆ, ਉਹ ਚੱਲ ਵੀ ਪਏ ਸੀ ਨਾਲ, ਪਰ ਉਹਨਾਂ ਦੀ ਆਪਣੀ ਗੋਲਡੀ ਜੀ ਦੀ ਸੋਚ ਹੋਏਗੀ। ਦੇਖੋ, ਮੁੱਦੇ ਬਹੁਤ ਜ਼ਿਆਦਾ ਨੇ, ਸੋ ਮੁੱਦਿਆਂ ਨੂੰ ਲੈ ਕੇ ਅੱਗੇ ਵੀ ਸਾਡੇ ਮੈਂਬਰ ਪਾਰਲੀਮੈਂਟ ਆਵਾਜ਼ ਉਠਾਉਂਦੇ ਨੇ ਪਾਰਲੀਮੈਂਟ 'ਚ। ਸੋ ਹੁਣ ਵੀ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਆ, ਸੋ ਇਹ ਨੌਜਵਾਨ
ਮੋਦੀ ਨੂੰ ਭਜਾਓ, ਦੇਸ਼ ਬਚਾਓ।
ਆ ਸੁਣ ਲਿਆ ਜੀ ਕੀ ਕਹਿ ਰਹੇ ਨੇ ਸਾਡੇ ਸਾਥੀ?
ਮੋਦੀ ਭਜਾਓ, ਦੇਸ਼ ਬਚਾਓ।
ਮੈਂ ਸਮਝਦਾ ਜਿਹੜੇ ਇੱਥੋਂ ਦੇ ਲੋਕਲ ਮੁੱਦੇ ਨੇ, ਉਹਨੂੰ ਇਹ ਪਾਰਲੀਮੈਂਟ ਉਠਾਏਗਾ ਸਾਡਾ ਸਾਥੀ।
ਇਹ ਕਾਂਗਰਸ ਪਾਰਟੀ ਗਰੀਬਾਂ ਦੀ ਪਾਰਟੀ ਹੈ, ਮਜ਼ਦੂਰਾਂ ਦੀ ਪਾਰਟੀ ਹੈ ਤੇ ਮਜ਼ਦੂਰਾਂ ਨੇ ਆਪਣਾ ਦਿਨ ਮਨਾਇਆ, it mean Congress party ਨੇ ਆਪਣਾ ਦਿਨ ਮਨਾਇਆ। ਔਰ ਅੱਜ ਕਾਂਗਰਸ ਪਾਰਟੀ ਨੇ ਹਮੇਸ਼ਾ ਮਜ਼ਦੂਰਾਂ ਨੂੰ ਨਮਨ ਕੀਤਾ ਹੈ, ਮਜ਼ਦੂਰਾਂ ਦੀ ਗੱਲ ਕੀਤੀ ਹੈ, ਮਜ਼ਦੂਰਾਂ ਦੀ ਆਵਾਜ਼ ਉਠਾਈ ਹੈ। ਔਰ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਇੰਟੈਕ ਦਾ ਪ੍ਰੋਗਰਾਮ ਹੈ ਔਰ ਸੁਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਪ੍ਰਧਾਨ ਹੈ, ਉਹਨਾਂ ਦਾ ਪ੍ਰੋਗਰਾਮ ਹੈ ਔਰ ਅਸੀਂ ਸਾਰੇ ਉਸ ਪ੍ਰੋਗਰਾਮ ਦੇ ਨਾਲ ਹਾਂ।
ਉਹ ਜਿਸ ਤਰ੍ਹਾਂ ਅੱਜ ਦੇਖਦੇ ਹਾਂ ਕਿ ਦਲ ਬਦਲੂ ਬਹੁਤ ਜ਼ਿਆਦਾ ਨੇ ਪਾਰਟੀ ਦੇ ਵਿੱਚ, ਜਿਵੇਂ ਦਲਵੀਰ ਗੋਲਡੀ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਆ, ਸ਼ਾਮਲ ਹੋਣ ਤੋਂ ਬਾਅਦ ਕਹਿੰਦੇ ਨੇ ਕਿ ਮੈਨੂੰ ਉਸ ਤਰ੍ਹਾਂ ਦਾ ਮਾਨ ਸਨਮਾਨ ਨਹੀਂ ਮਿਲਿਆ।
ਬਈ ਮੈਂ ਤੁਹਾਨੂੰ ਇੱਕ ਗੱਲ ਕਵਾਂ, ਬਈ ਜੇ ਉਹਨਾਂ ਨੂੰ ਟਿਕਟ ਮਿਲ ਜਾਂਦੀ ਤੇ ਫਿਰ ਬੜਾ ਵੱਡਾ ਮਾਨ ਸਨਮਾਨ ਸੀਗਾ, ਤੇ ਜੇਕਰ ਪਾਰਟੀ ਨੇ ਆਪਣਾ ਫੈਸਲਾ ਕਰ ਲਿਆ ਤੇ ਤੁਸੀਂ ਪਾਰਟੀ ਦੇ ਖਿਲਾਫ, ਪਾਰਟੀ ਦੇ ਫੈਸਲੇ ਖਿਲਾਫ ਗੱਦਾਰੀ ਕਰ ਰਹੇ ਹੋ। ਮੈਂ ਸਮਝਦਾ ਕਿ ਇਹ ਗੱਲ ਠੀਕ ਨਹੀਂ ਹੈ, ਇਹ ਗੱਲ ਵਾਜਬ ਨਹੀਂ ਹੈ।